ਅਗੰਤ ਅਤੁੱਲੈ। ਜਿਉ ਬੁਲਾਵ ਹੋ ਤਿਉ nanak ਦਾਸ ਬੋਲੇ। ਪਤਿਤ ਪਾਵਨ ਭਗਤ ਵਸ਼ਲ ਸ਼ਬਦ guru ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਜੁੜ ਬੈਠੇ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਹਜ਼ੂਰ ਪਾਤਸ਼ਾਹ ਜੀ ਨੇ ਅਪਾਰ ਕਿਰਪਾ ਰਹਿਮਤ ਕੀਤੀ ਹੈ। ਸਾਹਿਬ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿਖੇ ਜੁੜ ਬੈਠਣ ਦਾ ਸਮਾਂ ਪ੍ਰਾਪਤ ਹੋਇਆ। ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਜਿਸ ਕਿਸੇ ਥਾਂ ਤੇ ਵੀ ਗੁਰੂ nanak ਨਾਮ ਲੇਵਾ ਗੁਰਸਿੱਖ ਰੱਬ ਦੇ ਪਿਆਰੇ ਵਸਦੇ ਨੇ, ਬੜੀ ਸ਼ਰਧਾ ਅਤੇ ਉਦਮ ਦੇ ਰਾਹੀਂ ਸਤਿਗੁਰੂ ਜੀ ਦਾ ਪ੍ਰਕਾਸ਼ ਪੁਰਬ ਮਨਾਉਣਾ ਕੀਤਾ। ਆਓ ਸਾਹਿਬ ਜੀ ਦੇ ਜੀਵਨ ਦੇ ਬਾਬਤ ਹੀ ਆਪ ਜੀ ਨਾਲ ਵਿਚਾਰਾਂ ਸਾਂਝੀਆਂ ਕਰ ਸਕਾਂ। ਮਨ ਦੀਆਂ ਬਰਤੀਆਂ ਨੂੰ ਇਕਾਗਰ ਕਰਦੇ ਹੋਏ ਪ੍ਰੇਮ ਅਦਬ ਸਤਕਾਰ ਸਹਿਤ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਕੀ ਪਾਵਨ ਬਾਣੀ ਦਾ ਸ਼ਬਦ ਹੈ, ਰਾਹੂ ਦੀਆਂ ਪੰਕਤੀਆਂ ਨੇ, ਸਰਬ ਸੁਖਾਂ ਬਨੇ ਤੇਰੇ ਓਲੇ, ਭਰਮ ਕੇ ਪਰਦੇ ਸਤਿਗੁਰ ਖੋਲੇ।
ਗੁਰਦੇਵ ਪਾਤਸ਼ਾਹ ਜੀ ਦਾ ਪਾਵਨ ਸ਼ਬਦ, ਜਿਸ ਦੇ ਰਾਹੀਂ ਹਜ਼ੂਰ ਪਾਤਸ਼ਾਹ ਜੀ ਨੇ ਸਮੁੱਚੀ ਮਨੁੱਖਤਾ ਦੇ ਲਈ ਇੱਕ ਬੜਾ ਪਿਆਰਾ ਸੁਨੇਹਾ ਬਾਣੀ ਦੇ ਰਾਹੀਂ ਦੇਣਾ ਕੀਤਾ ਕਿ ਹੇ ਪਰਵਰਦਗਾਰ, ਹੇ ਵਾਹਿਗੁਰੂ, ਹੇ ਪਰਮੇਸ਼ਰ, ਜਿਸ ਵੀ ਕਿਸੇ ਇਨਸਾਨ ਨੇ, ਜਿਸ ਵੀ ਕਿਸੇ ਮਨੁੱਖ ਨੇ, ਕਿਸੇ ਵੀ ਪ੍ਰਾਣੀ ਨੇ ਤੈਨੂੰ ਆਪਣਾ ਮਦਦਗਾਰ ਸਮਝਿਆ, ਕੇਵਲ ਤੇ ਕੇਵਲ ਇੱਕ ਰੱਬ ਦੇ ਆਸਰੇ ਤੇ ਜਿਸ ਕਿਸੇ ਇਨਸਾਨ ਨੇ ਆਪਣਾ ਜੀਵਨ ਬਸ਼ਰ ਕੀਤਾ, ਬਤੀਤ ਕੀਤਾ, ਉਸ ਮਨੁੱਖ ਦੇ ਜੀਵਨ ਦੇ ਅੰਦਰ ਸਾਰੇ ਸੁੱਖ ਆ ਜਾਂਦੇ ਨੇ। ਕੋਈ ਬਾਕੀ ਦੀ ਇੱਛਾ ਉਸ ਮਨੁੱਖ ਦੇ ਜੀਵਨ ਦੇ ਅੰਦਰ ਰਹਿ ਹੀ ਨਹੀਂ ਜਾਂਦੀ, ਜਿਸ ਇਨਸਾਨ ਨੇ, ਜਿਸ ਪ੍ਰਾਣੀ ਨੇ ਇੱਕ ਮਾਲਕ ਦੀ ਟੇਕ ਲਈ ਇੱਕ ਰੱਬ ਦਾ ਆਸਰਾ ਲਿਆ। ਔਰੰਗਜ਼ੇਬ ਦੇ ਦਰਬਾਰ ਦੇ ਅੰਦਰ Bhai ਸਾਹਿਬ Bhai ਨੰਦ ਲਾਲ ਜੀ ਜਦੋਂ ਕੁਰਾਨ ਦੀ ਇੱਕ ਆਇਤ ਦੇ ਅਰਥ ਕਰਦੇ ਨੇ ਤੇ ਔਰੰਗਜ਼ੇਬ ਬੜਾ ਹੈਰਾਨ ਹੋ ਜਾਂਦਾ ਹੈ ਅਤੇ Bhai ਨੰਦ ਲਾਲ ਨੂੰ ਆਪਣੀ ਗੁਲਾਮੀ ਦੇ ਵਿੱਚ ਜਕੜਨ ਦਾ ਪੂਰਾ ਪੂਰਾ ਯਤਨ ਕਰਨ ਲੱਗ ਪੈਂਦਾ ਹੈ। Bhai ਨੰਦ ਲਾਲ ਜੀ ਔਰੰਗਜ਼ੇਬ ਦੇ ਦਰਬਾਰ ਦੇ ਵਿੱਚੋਂ ਨਿਕਲ ਕੇ ਸਤਿਗੁਰੂ ਕੇ ਦਰਬਾਰ ਦੇ ਵਿੱਚ ਪਹੁੰਚਦੇ ਨੇ, ਕਿਉਂਕਿ ਪਤਾ ਹੈ ਕਿ ਦੁਨਿਆਵੀ ਰਾਜੇ ਦੇ ਅੰਦਰ, ਬਾਦਸ਼ਾਹ ਦੇ ਅੰਦਰ ਤੇ ਪਾਤਸ਼ਾਹ ਦੇ ਅੰਦਰ ਬੜਾ ਅੰਤਰ ਹੁੰਦਾ ਹੈ, ਬੜਾ ਫਰਕ ਹੁੰਦਾ ਹੈ। ਜਿਸ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦੀਦਾਰੇ ਕੀਤੇ, ਦਰਸ਼ਨ ਕੀਤੇ, ਰੱਜ ਕੇ ਸੇਵਾ ਕਰਦਾ ਹੈ, ਤਨ ਮਨ ਧਨ ਸਮਰਪਿਤ ਕਰ ਦਿੰਦਾ ਹੈ ਸਾਹਿਬ ਕਮਾਲ ਦੇ ਕਦਮਾਂ ਦੇ ਵਿੱਚ। ਤੇ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਨੰਦ ਲਾਲ ਨੂੰ ਪੁੱਛਿਆ ਸੀ, ਨੰਦ ਲਾਲ, ਔਰੰਗਜ਼ੇਬ ਦੇ ਦਰਬਾਰ ਨੂੰ ਛੱਡ ਕੇ guru nanak ਦੇ ਦਰਬਾਰ ਦੇ ਵਿੱਚ ਤੂੰ ਚੱਲ ਕੇ ਆਇਆ, ਤੇਰੀ ਕੋਈ ਇੱਛਾ ਹੈ? ਤੇਰੇ ਮਨ ਦੀ ਕੋਈ ਮੰਗ ਹੋਵੇ? ਕਹਿਣ ਲੱਗਾ, ਮਹਾਰਾਜ, ਜਿਸ ਇਨਸਾਨ ਨੇ ਤੇਰੇ ਦੀਦਾਰੇ ਕਰ ਲਏ ਉਸ ਦੀਆਂ ਤੇ ਤਮਾਮ ਮੰਗਾਂ ਦੀਦਾਰਿਆਂ ਦੇ ਵਿੱਚ ਹੀ ਪੂਰੀਆਂ ਹੋ ਜਾਂਦੀਆਂ ਨੇ। ਮੇਰੀ ਕੋਈ ਮੰਗ ਨਹੀਂ, ਕੋਈ ਇੱਛਾ ਨਹੀਂ। ਸਾਹਿਬ ਕਹਿਣ ਲੱਗੇ, ਫਿਰ ਵੀ ਨੰਦ ਲਾਲ ਕੁਝ ਨਾ ਕੁਝ ਤੇ ਮੰਗ। ਕਹਿਣ ਲੱਗਾ, ਮਹਾਰਾਜ, ਜੇ ਦੇਣਾ ਹੀ ਹੈ ਤੇ ਕਿਰਪਾ ਰਹਿਮਤ ਕਰੋ, ਸਤ ਸੰਗਤ ਕਰਨ ਦੀ ਜਾਚ ਆ ਜਾਏ, ਸਤ ਸੰਗਤ ਦੇ ਵਿੱਚ ਬੈਠਣ ਦੀ ਜਾਚ ਆ ਜਾਏ, ਸ਼ਬਦ ਵਿਚਾਰ ਕਰਨ ਦੀ ਜਾਚ ਆ ਜਾਏ, ਤੇਰੀ ਰਜ਼ਾ ਦੇ ਅਨੁਸਾਰ, ਤੇਰੇ ਭਾਣੇ ਦੇ ਅਨੁਸਾਰ ਜੀਵਨ ਜਿਉਣ ਦੀ ਜਾਚ ਆ ਜਾਏ।
ਸਰਬ ਸੁਖਾਂ ਬਨੇ ਤੇਰੇ ਓਲੇ, ਭਰਮ ਕੇ ਪਰਦੇ ਸਤਿਗੁਰੂ ਖੋਲੇ। ਸਾਰੇ ਸੁੱਖ ਕੀ ਨੇ? ਦੁਨਿਆਵੀ ਇਨਸਾਨ ਮੰਗਦਾ ਹੈ ਕਿ ਸੁੱਖ ਰਾਜ ਭਾਗ ਦੇ ਵਿੱਚੋਂ ਮਿਲ ਜਾਣਾ, ਰਾਜ ਭਾਗ ਮਿਲ ਜਾਵੇ। ਜਾਂ ਇਨਸਾਨ ਚਾਰ ਪਦਾਰਥਾਂ ਦੀ ਗੱਲ ਕਰਦਾ ਹੈ, ਜਾਂ ਇਨਸਾਨ ਕੱਪੜੇ ਗਹਿਣਿਆਂ ਦੀ ਗੱਲ ਕਰਦਾ ਹੈ, ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚ ਅਸੀਂ ਪੜ੍ਹਦੇ ਹਾਂ ਨਿਤ, ਜੇ ਤੇਰੇ ਜੀਵਨ ਦੇ ਅੰਦਰ ਕਿਤੇ ਦੁਨਿਆਵੀ ਪਦਾਰਥਾਂ ਦੀ ਲਾਲਸਾ ਹੈ ਤੇ ਖਿਆਲ ਕਰੇ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾ ਕੀ ਸੇਵਾ ਲਾਗੈ, ਜੇ ਕੋ ਆਪਣਾ ਦੁੱਖ ਮਿਟਾਵੈ ਹਰ ਹਰ ਨਾਮ ਹਿਰਦੈ ਸਦ ਗਾਵੈ, ਜੇ ਕੋ ਆਪਣੀ ਸ਼ੋਭਾ ਲੋਰੈ ਸਾਧ ਸੰਗ ਇਹ ਹਉਮੈ ਸ਼ੋਰੈ, ਜੇ ਕੋ ਜਨਮ ਮਰਨ ਤੇ ਡਰੈ ਸਾਧ ਜਨਾ ਕੀ ਸ਼ਰਣੀ ਪਰੈ। ਪਰ ਅਖੀਰ ਤੇ ਹਜ਼ੂਰ ਆਖਦੇ ਨੇ, ਜਿਸ ਜਨ ਕੋ ਪ੍ਰਭ ਦਰਸ਼ ਪਿਆਸਾ, nanak ਤਾਕੈ ਬਲ ਬਲ ਜਾਸਾ। ਕੋਈ ਧਨ ਮੰਗਦਾ ਹੈ, ਕੋਈ ਪੁੱਤਰ ਮੰਗਦਾ ਹੈ, ਕੋਈ ਜ਼ਮੀਨ ਜਾਇਦਾਦ ਮੰਗਦਾ ਹੈ, ਪਰ ਮੁਬਾਰਕ ਹੈ ਜੋ ਦੁਨਿਆਵੀ ਦਾਤਾਂ ਦੇ ਨਾਲ ਉਸ ਦਾਤਾਰ ਨੂੰ ਵੀ ਮੰਗਦੇ ਨੇ, ਨਿਰੰਕਾਰ ਨੂੰ ਵੀ ਮੰਗਦੇ।